ਲੋਕ ਸਭਾ ਚੁਣਾਵ ਤੋਂ ਬਾਅਦ BJP ਨੇ ਪੂਰੇ ਦੇਸ਼ ਵਿੱਚ ਸਦੱਸਤਾ ਅਭਿਆਨ ਜਿਹੜਾ ਹੈ ਉਹ ਸ਼ੁਰੂ ਕੀਤਾ ਹੋਇਆ। ਉਸੀ ਦੇ ਤਹਿਤ ਚੰਡੀਗੜ੍ਹ ਵਿੱਚ ਵੀ BJP party ਜਿਹੜੀ ਹੈ ਵੱਡੇ ਸਤਰ ਤੇ ਲੋਕਾਂ ਨੂੰ ਆਪਣੀ ਪਾਰਟੀ ਦਾ ਮੈਂਬਰ ਬਣਾਇਆ ਜਾ ਰਿਹਾ। ਸਾਡੇ ਨਾਲ Jitendra Malhotra ਜੀ ਹੈ, ਚੰਡੀਗੜ੍ਹ BJP ਦੇ ਪ੍ਰੈਜ਼ੀਡੈਂਟ ਹੈਗੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਵੀ ਜਿਹੜੀ ਉਹ ਮੁਹਿੰਮ ਹੈ ਉਹ ਕਿੱਥੇ ਤੱਕ ਪਹੁੰਚੀ। ਮਲਹੋਤਰਾ ਸਾਹਿਬ, ਜਿਹੜੀ ਮੁਹਿੰਮ ਸੀ ਸਦੱਸਤਾ ਅਭਿਆਨ ਵਾਲੀ, ਇਹ ਕਿੱਥੇ ਤੱਕ ਪਹੁੰਚੀ?
ਦੇਖੋ, ਸਦੱਸਤਾ ਅਭਿਆਨ ਦੀ ਜਿਹੜੀ ਮੁਹਿੰਮ ਹੈ ਬਿਲਕੁਲ ਠੀਕ ਚੱਲ ਰਹੀ ਹੈ।
ਜੀ।
ਲਗਭਗ 40,000 ਦੇ ਕਰੀਬ ਸਾਡੇ ਮੈਂਬਰ ਬਣ ਚੁੱਕੇ ਹਨ ਚੰਡੀਗੜ੍ਹ 'ਚ।
ਜੀ।
ਔਰ ਸਾਡਾ ਟਾਰਗੇਟ ਹੈਗਾ ਅਰਾਊਂਡ 1.5 ਲੱਖ ਮੈਂਬਰ ਬਣਾਉਣ ਦਾ।
ਜੀ।
ਔਰ ਅੱਜ ਕੱਲ੍ਹ ਸਾਡਾ ਸੇਵਾ ਪਖਵਾੜਾ ਚੱਲ ਰਿਹਾ, ਜਿੱਦਾਂ ਮੋਦੀ ਦਾ 74th 74ਵਾਂ ਬਰਥਡੇ ਹੈ, ਉਸ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹਾਂ, ਹੋਸਪਿਟਲਸ ਦੇ ਵਿੱਚ ਜਾ ਕੇ ਸੇਵਾ ਦਾ ਕਾਰਿਆ ਕਰ ਰਹੇ ਹਾਂ।
ਜੀ।
ਜਿਹੜਾ ਸਾਡੇ ਬਲੱਡ ਡੋਨੇਸ਼ਨ ਕੈਂਪ ਦਾ ਸਾਡਾ ਟਾਰਗੇਟ ਆ ਅਰਾਊਂਡ 800 ਯੂਨਿਟਸ ਟੂ 1000 ਯੂਨਿਟਸ ਅਸੀਂ ਕਰ ਰਹੇ ਹਾਂ।
ਜੀ।
ਫਿਰ ਅਸੀਂ ਦੀਨ ਦਿਆਲ ਉਪਾਧਿਆਇ ਜੀ ਦੀ ਜਯੰਤੀ ਮਨਾ ਰਹੇ ਹਾਂ। ਉਹਦੇ ਬਾਅਦ ਅਸੀਂ ਟਰੀ ਪਲਾਂਟੇਸ਼ਨ ਦਾ ਪ੍ਰੋਗਰਾਮ ਕਰ ਰਹੇ ਹਾਂ। ਉਹਦੇ ਬਾਅਦ ਅਸੀਂ ਜਿਹੜੇ ਪੈਰਾ ਸਪੋਰਟਸ ਦੇ ਵਿਜੇਤਾ ਚੰਡੀਗੜ੍ਹ ਦੇ, ਉਹਨਾਂ ਨੂੰ ਸਨਮਾਨਿਤ ਕਰਾਂਗੇ। ਪਲੱਸ ਜਿਹੜੀ ਇੰਟੈਲੈਕਚੁਅਲ ਮੀਟ ਕਰ ਰਹੇ ਹਾਂ, ਗੋਸ਼ਟੀ ਕਰ ਰਹੇ ਹਾਂ। ਇੱਦਾਂ ਦੇ ਸਾਡੇ 10 ਪ੍ਰੋਗਰਾਮ ਹੈ ਜਿਹੜੇ ਅਸੀਂ ਸੇਵਾ ਪਖਵਾੜਾ 'ਚ ਅਸੀਂ ਕਰਾਂਗੇ।
ਮਤਲਬ ਕਿ ਸਦੱਸਤਾ ਅਭਿਆਨ ਦੇ ਨਾਲ ਨਾਲ ਇਹ ਸੇਵਾ ਪਖਵਾੜਾ ਵੀ ਦੋਨੋਂ ਪੈਰਲਲ ਚੱਲ ਰਹੇ ਨੇ।
ਹਾਂਜੀ, ਸੇਵਾ ਪਖਵਾੜਾ ਤੇ ਹਰ ਸਾਲ ਚੱਲਦਾ ਸਰ।
ਜੀ।
ਸੇਵਾ ਪਖਵਾੜਾ ਦੇ 17 ਤਰੀਕ ਤੋਂ ਲੈ ਕੇ 2 ਅਕਤੂਬਰ ਤੱਕ ਹਰ ਸਾਲ ਚੱਲਦਾ। ਜਿਹੜਾ ਸਾਡਾ ਸਦੱਸਤਾ ਅਭਿਆਨ ਹੈ, ਇਹ 6 ਸਾਲ ਬਾਅਦ, ਹਰ ਵਾਰੀ 6 ਸਾਲ ਬਾਅਦ ਜਿਹੜਾ ਪਾਰਟੀ ਦਾ ਫਰੋਮ 0 ਟੂ
ਜੀ
ਸਦੱਸਤਾ ਅਭਿਆਨ ਸ਼ੁਰੂ ਹੁੰਦਾ। ਜਿੱਦਾਂ ਮੋਦੀ ਨੇ 2 ਤਰੀਕ ਨੂੰ ਸਦੱਸਤਾ ਲਿੱਤੀ ਚੰਡੀਗੜ੍ਹ 'ਚ, ਅਸੀਂ 3 ਤਰੀਕ ਨੂੰ ਸਦੱਸਤਾ ਅਭਿਆਨ ਸ਼ੁਰੂ ਕੀਤੀ।
ਜੀ।
ਹਰ 6 ਸਾਲ ਬਾਅਦ ਇਹ ਰਿਪੀਟ ਹੁੰਦਾ।
ਇਹ ਸਰ ਮੇਰੇ ਖਿਆਲ ਇਹ 25 ਤਰੀਕ ਤੱਕ ਦਾ ਅਭਿਆਨ ਹੈ, 25 ਤਰੀਕ ਨੂੰ ਇਹ ਸਮਾਪਤ।
ਹਾਂਜੀ, ਪਹਿਲਾ ਫੇਸ 25 ਤਰੀਕ ਤੱਕ ਹੈ, ਫਿਰ ਉਸ ਦੇ ਬਾਅਦ ਦੂਸਰਾ ਫੇਸ ਸ਼ੁਰੂ ਹੋਏਗਾ।
ਅੱਛਾ ਸਰ, ਕਾਂਗਰਸ ਨੇ ਵੀ ਇਸੀ ਤਰ੍ਹਾਂ ਸਦੱਸਤਾ ਅਭਿਆਨ ਜਿਹੜਾ ਉਹ ਸ਼ੁਰੂ ਕੀਤਾ ਹੋਇਆ। ਕਾਂਗਰਸ ਦੇ ਜਿਹੜੀ ਪਾਰਟੀ ਦੇ ਕਾਰਜਕਰਤਾ ਜਾਂ ਲੀਡਰ ਆ, ਉਹ ਵੀ ਇਸੀ ਤਰ੍ਹਾਂ ਸਦੱਸਿਆ ਜਿਹੜੇ ਆ, ਨਵੇਂ ਸਦੱਸਿਆ ਜਿਹੜੇ ਆ, ਉਹ ਮਨਾ ਰਹੇ ਨੇ। ਤੁਹਾਨੂੰ ਲੱਗਦਾ ਇਸ ਦੇ ਕਰਕੇ ਕੋਈ ਚੈਲੰਜ ਤੁਹਾਨੂੰ ਨਜ਼ਰ ਆ ਰਿਹਾ?
ਨਹੀਂ, ਦੇਖੋ, ਮੈਨੂੰ ਉਹਦੇ ਬਾਰੇ ਕੋਈ ਗਿਆਨ ਨਹੀਂ ਹੈ ਵੀ ਉਹ ਬਣਾ ਰਹੇ ਹੈ ਕਿ ਨਹੀਂ ਬਣਾ ਰਹੇ।
ਜੀ।
ਵੈਸੇ ਵੀ ਭਾਰਤੀ ਜਨਤਾ ਪਾਰਟੀ 365 ਇੰਟੂ 24 ਦਿਨ, 24 ਘੰਟੇ ਕੰਮ ਕਰਨ ਵਾਲੀ ਪਾਰਟੀ।
ਜੀ।
ਅੱਜ ਦੁਨੀਆ ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ ਉਹਨਾਂ ਦੇ ਲੀਡਰ ਨਰਿੰਦਰ ਮੋਦੀ ਦਾ ਇੱਕ ਸਪੈਸ਼ਲ ਸਥਾਨ ਹੈ, ਠੀਕ ਹੈ ਨਾ? ਇਹਨਾਂ ਦੇ ਲੀਡਰ ਦੇ ਬਾਹਰ ਜਾ ਕੇ ਸਿਵਾਏ ਇੰਡੀਆ ਦੀ ਬੁਰਾਈਆਂ ਕਰਨ ਦੇ ਇਲਾਵਾ ਤਾਂ ਕੁਝ ਕਰਦੇ ਨਹੀਂ।
ਜੀ।
ਇਹਨਾਂ ਨੂੰ ਤੇ ਸਿਰਫ ਹਿੰਦੁਸਤਾਨ 'ਚ 370 ਲਾਤੀ, ਚਾਈਨਾ ਨੂੰ ਏਰੀਆ ਦੇ ਦਿੱਤਾ, ਪਾਕਿਸਤਾਨ ਨੂੰ ਦੇ ਦਿੱਤਾ, ਮਤਲਬ ਕਿ ਡਿਵੀਜ਼ਨ ਆਫ ਸੁਸਾਇਟੀ ਕਰਨ ਦੇ ਇਲਾਵਾ ਇਹਨਾਂ ਨੂੰ ਕੋਈ ਕੰਮ ਨਹੀਂ।
ਅੱਛਾ ਸਰ, ਮੈਂ ਫਿਰ ਉਸੀ ਗੱਲ ਤੇ ਆਉਣਾ, ਆਪਣੇ ਟੌਪਿਕ ਤੇ ਆਉਣਾ। ਜਿੱਦਾਂ ਤੁਸੀਂ ਕਿਹਾ ਵੀ 40,000 ਦੇ ਕਰੀਬ ਜਿਹੜੇ ਆ ਮੈਂਬਰ ਜਿਹੜੇ ਆ ਬਣ ਗਿਆ, ਟਾਰਗੇਟ ਕੀ ਫਿਕਸ ਕੀਤਾ ਹੋਇਆ?
ਟਾਰਗੇਟ 1.5 ਲੱਖ ਕਹਿ ਰਹੇ ਹਾਂ ਜੀ ਅਸੀਂ, 1.5 ਲੱਖ ਦੇ ਆਸ-ਪਾਸ ਸਾਡਾ ਟਾਰਗੇਟ ਹੈ।
ਮੈਂ 25 ਤਰੀਕ ਤੱਕ ਜਿਹੜਾ 1.5 ਲੱਖ ਦਾ ਟਾਰਗੇਟ ਹੈ।
ਨਹੀਂ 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 ਨਹੀਂ, 25 ਤਰੀਕ ਤੱਕ ਨਹੀਂ, ਫਿਰ ਬਾਕੀ ਸੈਕਿੰਡ ਫੇਜ਼ 'ਚ ਸਾਡਾ ਇੰਸਟੀਟਿਊਸ਼ਨਲ ਅਭਿਆਨ ਸ਼ੁਰੂ ਹੋਏਗਾ।
ਜੀ, ਉਹ ਕਿਸ ਟਾਈਮ, ਕੋਈ ਡੇਟ ਵਗੈਰਾ ਉਸਦਾ?
ਹਾਂ, ਬਸ 25 ਤਰੀਕ ਦੇ ਬਾਅਦ ਕਿਸੇ ਦਿਨ ਵੀ ਸ਼ੁਰੂ ਹੋ ਸਕਦਾ।
ਓਕੇ। ਅੱਛਾ ਸਰ, 25 ਤਰੀਕ ਤੱਕ ਕਿੰਨੀ ਕੁ ਉਮੀਦ ਹੈ, ਜਿਹੜਾ ਇਹ 40,000 ਦੀ ਫਿਗਰ ਹੈ, ਇਹ ਕਿੱਥੇ ਕੁ ਤੱਕ ਪਹੁੰਚਣ ਦੀ ਉਮੀਦ ਹੈ?
ਅਰਾਊਂਡ 80,000 ਟੂ 1। ਅੱਜ ਕੱਲ੍ਹ ਸਪੀਡ ਵਧੀ ਹੋਈ ਹੈ, ਸਟਾਰਟਿੰਗ ਥੋੜ੍ਹੀ ਸਲੋ ਸੀ, ਅੱਜ ਕੱਲ੍ਹ ਸਪੀਡ ਵਧੀਆ ਚੱਲ ਰਹੀ ਹੈ।
ਜੀ, ਚਲੋ, thank you sir.
Thank you.
ਇਹ Jitendra Malhotra ਜੀ, ਜਿਹੜੇ ਕਿ ਚੰਡੀਗੜ੍ਹ BJP ਦੇ ਪ੍ਰੈਜ਼ੀਡੈਂਟ ਹੈਗੇ ਆ, ਔਰ ਉਹਨਾਂ ਦਾ ਦਾਅਵਾ ਹੈ ਕਿ ਜਿਹੜਾ ਸਦੱਸਤਾ ਅਭਿਆਨ ਆ ਉਸ ਦੇ ਤਹਿਤ 40,000 ਜਿਹੜੇ ਨਵੇਂ ਸਦੱਸਿਆ ਉਹ ਬਣ ਚੁੱਕੇ ਨੇ ਔਰ 25 ਤਰੀਕ ਤੱਕ ਜਿਸ ਦਿਨ ਦਾ ਟਾਰਗੇਟ ਰੱਖਿਆ ਹੋਇਆ ਉਸ ਦਿਨ ਤੱਕ 80,000 ਤੋਂ 1 ਲੱਖ ਤੱਕ, ਇਹ ਇੱਕ ਬਹੁਤ ਵੱਡੀ ਫਿਗਰ ਹੈ ਵੀ ਚੰਡੀਗੜ੍ਹ ਵਿੱਚ ਜਿਹੜੇ ਲੋਕ ਹੈਗੇ ਆ ਉਹ BJP ਦੇ ਮੈਂਬਰ ਜਿਹੜਾ ਬਣ ਜਾਣਗੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera TV ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।